ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੋਗ ਵਿੱਚ ਮੈਂ ਤੁਹਾਨੂੰ ਬਹੁਤ ਹੀ ਸੋਹਣੇ ਨਵੇਂ ਤਰੀਕੇ ਨਾਲ ਛੋਲਿਆਂ ਦੀ ਸੁੱਕੀ ਦਾਲ ਬਣਾ ਕੇ ਦਿਖਾਵਾਂਗੀ। ਹਾਂਜੀ, ਇਹ ਦੋ ਘੰਟੇ ਪਹਿਲਾਂ ਮੈਂ ਇੱਕ ਕੌਲੀ ਛੋਲਿਆਂ ਦੀ ਦਾਲ ਦੀ ਭਿਉਂ ਦਿੱਤੀ ਸੀਗੀ। ਹੁਣ ਇਹਨੂੰ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਵਿੱਚ ਧੋ ਕੇ ਉਬਾਲਣ ਵਾਸਤੇ ਕੁੱਕਰ 'ਚ ਰੱਖ ਦੇਣਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੁੱਕਰ ਵਿੱਚ ਦਾਲ ਦੇ ਹਿਸਾਬ ਨਾਲ ਪਾਣੀ ਪਾਉਣਾ। ਇੱਕ ਕੌਲੀ ਆਪਣੀ ਦਾਲ ਦੀ ਸੀ, ਤਿੰਨ ਕੌਲੀਆਂ ਅੰਦਾਜ਼ੇ ਨਾਲ ਮੈਂ ਪਾਣੀ ਦੀਆਂ ਪਾਉਣ ਲੱਗੀ। ਦਾਲ ਨੂੰ ਵੀ ਆਪਾਂ ਬਹੁਤ ਵਧੀਆ ਤਰੀਕੇ ਨਾਲ ਤਿੰਨ ਚਾਰ ਵਾਰੀ ਪਾਣੀ ਵਿੱਚ ਧੋਤਾ। ਹਰ ਚੀਜ਼ ਆਪਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਹੀ ਵਰਤਣੀ ਚਾਹੀਦੀ। ਦਾਲ ਦੇ ਨਾਲ ਹੀ ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦੇਣਾ। ਹਾਂਜੀ, ਅੱਧਾ ਚਮਚਾ ਦਾਲ ਦੇ ਹਿਸਾਬ ਨਾਲ ਆਪਾਂ ਲੂਣ ਦਾ ਪਾ ਦਿੱਤਾ। ਹਾਂਜੀ, ਹੁਣ ਇਹਦੇ ਨਾਲ ਹੀ ਆਪਾਂ ਇੱਕ ਟਮਾਟਰ, ਪੰਜ ਸੱਤ ਆਪਾਂ ਤੁਰੀਆਂ ਥੋਮ ਦੀਆਂ ਛਿੱਲ ਲਈਆਂ, ਹਰੀਆਂ ਮਿਰਚਾਂ, ਨਾਲ ਹੀ ਇਹਨੂੰ ਆਪਾਂ ਪਾਣੀ ਵਿੱਚ ਪਾ ਦੇਣਾ, ਜੋ ਕਿ ਰਿੱਝ ਕੇ ਬਹੁਤ ਹੀ ਜ਼ਿਆਦਾ ਵਧੀਆ ਆਪਾਂ ਨੂੰ ਟੇਸਟ ਇਹਦੇ ਵਿੱਚੋਂ ਆਊਗਾ। ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ ਵਿੱਚ ਮੱਖਣ ਦਾ ਪਾ ਦੇਣਾ ਤਾਂ ਕਿ ਆਪਣੀ ਦਾਲ ਨੂੰ ਕੋਈ ਉਬਾਲਾ ਨਾ ਪਵੇ। ਇਸ ਤੋਂ ਪਿੱਛੋਂ ਆਪਾਂ ਦਾਲ ਬੰਦ ਕਰ ਦੇਣੀ। ਹਾਂਜੀ, ਇਸ ਦਾਲ ਨੂੰ ਆਪਾਂ ਤਿੰਨ ਸੀਟੀਆਂ ਵੱਜਣ ਤੇ ਕੁੱਕਰ ਖੋਲ੍ਹ ਕੇ ਵੇਖ ਲੈਣਾ। ਜਿੰਨਾ ਚਿਰ ਆਪਣੀ ਦਾਲ ਤਿਆਰ ਹੁੰਦੀ, ਓਨਾ ਚਿਰ ਮੈਂ ਬਾਕੀ ਦਾਲ ਦਾ ਤੜਕਾ ਤਿਆਰ ਕਰ ਲੈਂਦੀ। ਹਾਂਜੀ, ਕੋਈ ਸਮਾਨ ਤੇ ਆਪਾਂ ਦਾਲ ਦੇ ਵਿੱਚ ਨਾਲ ਹੀ ਪਾ ਦਿੱਤਾ। ਬਾਕੀ ਆਪਾਂ ਤੜਕਾ ਲਾਉਣ ਵਾਸਤੇ ਤਿੰਨ ਹਰੀਆਂ ਮਿਰਚਾਂ ਰੱਖ ਲਈਆਂ, ਇੱਕ ਪੀਸ ਆਪਾਂ ਅਦਰਕ ਦਾ, ਟਮਾਟਰ, ਗੰਢਾ ਤੇ ਥੋਮ ਦੀਆਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੱਟ ਕੇ ਆਪਾਂ ਤੜਕੇ ਵਾਸਤੇ ਤਿਆਰ ਕਰ ਲੈਣਾ। ਹੁਣ ਆਪਾਂ ਦਾਲ ਖੋਲ੍ਹ ਕੇ ਇੱਕ ਵਾਰੀ ਚੈੱਕ ਕਰ ਲੈਣੀ ਹੈ ਕਿ ਆਪਣੀ ਦਾਲ ਚੰਗੀ ਤਰ੍ਹਾਂ ਗਲ ਗਈ ਹੈ। ਇਸ ਦਾਲ ਨੂੰ ਆਪਾਂ ਤਿੰਨ ਵਿਸਲਾਂ ਵਜਾਈਆਂ। ਦਾਲ ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਹੁਣ ਦਾਲ ਦੇ ਉੱਪਰ ਵਾਲਾ ਪਾਣੀ ਆਪਾਂ ਨਿਤਾਰ ਦੇਣਾ, ਥੱਲਿਓਂ ਦਾਲ ਜਿਹੜੀ ਉਹ ਆਪਾਂ ਸੁੱਕੀ ਸੁੱਕੀ ਕੱਢ ਲੈਣੀ, ਨੂੰ ਆਪਾਂ ਛਾਨਣੇ ਵਿੱਚ ਪਾ ਦੇਣਾ।
ਹਾਂਜੀ, ਜਿੰਨਾ ਚਿਰ ਆਪਣਾ ਇਹਦਾ ਪਾਣੀ ਨਿਕਲ ਗਿਆ, ਉਨੀ ਦੇਰ ਆਪਾਂ ਬਾਕੀ ਸੁੱਕੇ ਮਸਾਲੇ ਜਿਹੜੇ ਉਹ ਰੋਸਟ ਕਰ ਲੈਣੇ। ਹੁਣ ਆਪਾਂ ਥੋੜੇ ਥੋੜੇ ਸੁੱਕੇ ਮਸਾਲੇ ਇਹਦੇ ਵਿੱਚ ਪਾਉਣ ਵਾਸਤੇ ਰੋਸਟ ਕਰਨੇ। ਪਹਿਲੋਂ ਸਭ ਤੋਂ ਪਹਿਲਾਂ ਆਪਾਂ ਕਾਲੀ ਮਿਰਚ, ਜੀਰਾ, ਧਨੀਆ ਇੱਕ ਚਮਚਾ ਪਾ ਦਿੱਤਾ। ਇਸ ਤੋਂ ਪਿੱਛੋਂ ਆਪਾਂ ਥੋੜੀ ਜਿਹੀ ਜਵੈਣ ਤੇ ਮੇਥੇ ਉਹ ਪਾਉਣੇ। ਥੋੜੀ ਜਿਹੀ ਆਪਾਂ ਇਹਦੇ ਵਿੱਚ ਹਿੰਗ ਵੀ ਪਾਉਣੀ। ਹਾਂਜੀ, ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਰੋਸਟ ਕਰ ਲੈਣਾ। ਜਦੋਂ ਇਹਦੇ ਵਿੱਚੋਂ ਥੋੜੀ ਥੋੜੀ ਤਿੜ ਤਿੜ ਦੀ ਆਵਾਜ਼ ਆਈ, ਉਸ ਤੋਂ ਵਿੱਚੋਂ ਆਪਾਂ ਗੈਸ ਬੰਦ ਕਰ ਦੇਣਾ। ਹਾਂਜੀ, ਹੁਣ ਇਹਦੀ ਆਵਾਜ਼ ਥੋੜੀ ਥੋੜੀ ਆਪਣੇ ਮਸਾਲੇ ਦੀ ਆਉਣ ਲੱਗ ਗਈ। ਇਹਨੂੰ ਆਪਾਂ ਹੁਣ ਗੈਸ ਨੂੰ ਆਫ ਕਰ ਦੇਣਾ। ਹਾਂਜੀ, ਇਹਨੂੰ ਆਪਾਂ ਪਹਿਲਾਂ ਇੱਕ ਪਲੇਟ ਵਿੱਚ ਕੱਢ ਲੈਣਾ ਤਾਂ ਕਿ ਛੇਤੀ ਠੰਡਾ ਹੋ ਜਾਏ। ਹਾਂਜੀ, ਜੋ ਵੀ ਆਪਾਂ ਚੀਜ਼ਾਂ ਰੋਸਟ ਕੀਤੀਆਂ, ਇਹਨੂੰ ਆਪਾਂ ਦਸ ਮਿੰਟ ਵਾਸਤੇ ਠੰਡਾ ਕਰਨ ਵਾਸਤੇ ਪਲੇਟ ਵਿੱਚ ਪਾ ਦਿੱਤਾ। ਹਾਂਜੀ, ਉਨੀ ਦੇਰ ਤੱਕ ਆਪਾਂ ਦੂਜੇ ਪਾਸੇ ਦਾਲ ਦੇ ਤੜਕੇ ਦੀ ਤਿਆਰੀ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤੇਲ ਪਾ ਦੇਣਾ। ਉਸ ਤੋਂ ਬਾਅਦ ਵਿੱਚ ਆਪਾਂ ਜੋ ਵੀ ਟਮਾਟਰ, ਅਦਰਕ, ਲਸਣ ਚੀਰਿਆ ਵਾ, ਹਰੀ ਮਿਰਚ, ਸਾਰਾ ਕੁਝ ਆਪਾਂ ਚੰਗੀ ਤਰ੍ਹਾਂ ਭੁੰਨਣਾ। ਹਾਂਜੀ, ਹੁਣ ਆਪਾਂ ਸਾਰਾ ਤੜਕਾ ਤਿਆਰ ਕਰ ਲੈਣਾ। ਹਾਂਜੀ, ਆਪਣਾ ਤੜਕਾ ਬਹੁਤ ਸੋਹਣਾ ਭੁੱਜ ਗਿਆ ਵਾ, ਤੇਲ ਬਹੁਤ ਵਧੀਆ ਸਾਈਡਾਂ ਤੇ ਆ ਗਿਆ ਵਾ। ਹੁਣ ਆਪਾਂ ਇੱਕ ਦੋ ਚੀਜ਼ਾਂ ਇਹਦੇ ਵਿੱਚ ਹੋਰ ਐਡ ਕਰਨੀਆਂ। ਅੱਧਾ ਚਮਚਾ ਆਪਾਂ ਦੇਗੀ ਮਿਰਚ ਦਾ ਪਾਤਾ। ਹਾਂਜੀ, ਇਹ ਆਪਣਾ ਮਸਾਲਾ ਬਹੁਤ ਵਧੀਆ ਦਾਲ ਦਾ ਤਿਆਰ ਹੋ ਗਿਆ। ਹਾਂਜੀ, ਜਿਹੜਾ ਆਪਾਂ ਮਸਾਲਾ ਰੋਸਟ ਕਰਕੇ ਰੱਖਿਆ ਸੀ, ਇਹਨੂੰ ਚੰਗੀ ਤਰ੍ਹਾਂ ਹੁਣ ਆਪਾਂ ਪੀਸ ਲੈਣਾ।
ਹਾਂਜੀ, ਆਪਣਾ ਰੋਸਟ ਕੀਤਾ ਹੋਇਆ ਮਸਾਲਾ ਬਹੁਤ ਵਧੀਆ ਤਿਆਰ ਹੋ ਗਿਆ। ਸਭ ਤੋਂ ਪਹਿਲਾਂ ਜਿਹੜੇ ਆਪਾਂ ਰੋਸਟ ਕੀਤੇ ਮਸਾਲੇ ਉਹ ਇਹਦੇ ਵਿੱਚ ਪਾ ਦਿੱਤੇ। ਥੋੜੀ ਜਿਹੀ ਆਪਾਂ ਕਸੂਰੀ ਮੇਥੀ ਵਾਸ਼ਨਾ ਵਾਸਤੇ ਪਾਈ। ਹਾਂਜੀ, ਇੱਕ ਵੱਡਾ ਚਮਚਾ ਵਿੱਚ ਅੰਬ ਚੂਰੇ ਦਾ। ਇਹ ਸਾਰੇ ਮਸਾਲੇ ਆਪਣੇ ਪੈ ਗਏ। ਇਸ ਤੋਂ ਲਾਸਟ ਵਿੱਚ ਹੁਣ ਆਪਾਂ ਇਹਦੇ ਵਿੱਚ ਜਿਹੜਾ ਤੜਕਾ ਭੁੰਨ ਕੇ ਰੱਖਿਆ ਸੀਗਾ ਉਹ ਪਾਉਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਦੇਣਾ ਵਾ, ਜੋ ਕਿ ਹੇਠਾਂ ਤੱਕ ਆਪਣੀ ਦਾਲ ਵਿੱਚ ਸਾਰਾ ਮਿਰਚ ਮਸਾਲਾ ਤੜਕਾ ਚਲਾ ਜਾਵੇ। ਬਹੁਤ ਹੀ ਸੋਹਣੀ ਸਮੈਲ ਮੇਥੀ ਦੀ, ਜੀਰੇ ਭੁੱਜੇ ਦੀ, ਮਸਾਲੇ ਦੀ ਆਉਣ ਡਈ ਆ। ਹੁਣ ਇਸ ਤੋਂ ਪਿੱਛੋਂ ਆਪਾਂ ਦਾਲ ਨੂੰ ਸਜਾਵਟ ਵਾਸਤੇ ਥੋੜਾ ਜਿਹਾ ਲੰਮਾ ਲੰਮਾ ਪਿਆਜ਼ ਕੱਟ ਲਿਆ ਸੀ, ਉਹ ਪਾ ਦੇਣਾ ਵਾ। ਤਿੰਨ ਚਾਰ ਆਪਾਂ ਹਰੀਆਂ ਮਿਰਚਾਂ ਕੱਟ ਕੇ ਰੱਖ ਲਈਆਂ ਸੀ। ਆਪਣੀ ਦਾਲ ਸੁੱਕੀ ਬਣ ਕੇ ਬਹੁਤ ਹੀ ਵਧੀਆ ਸੋਹਣੀ ਤਿਆਰ ਹੋ ਗਈ ਹੈ। ਬਹੁਤ ਹੀ ਸੋਹਣੀ ਸਮੈਲ ਆਉਣ ਡਈ ਆ। ਤੁਸੀਂ ਵੀ ਇਸੇ ਤਰ੍ਹਾਂ ਆਪਣੇ ਪਰਿਵਾਰ ਨੂੰ ਬਣਾ ਕੇ ਦਾਲ ਤੇ ਖਵਾਓ, ਬਹੁਤ ਹੀ ਸਾਰੀ ਦਾਲ ਪਸੰਦ ਕਰਨਗੇ।